ਸਵਾਗਤ ਹੈ ਜੀ Bains Breeding Farm ਤੇ। ਉਮੀਦ ਪਸ਼ੂ ਪਾਲਕ ਤੇ ਪਸ਼ੂ ਠੀਕ ਹੋਣਗੇ। ਅੱਜ ਦੀ ਵੀਡੀਓ 'ਚ ਗੱਲ ਕਰਾਂਗੇ ਮੈਪਲੀ ਦੀਆਂ ਜਿੰਨੀਆਂ ਵੀ ਫੀਡਾਂ ਆਉਂਦੀਆਂ ਉਹਨਾਂ ਦੇ ਰੇਟ ਦੇ ਸੰਬੰਧ ਵਿੱਚ ਸਾਰੀਆਂ ਗੱਲਾਂ ਬਾਤਾਂ ਸੱਜਣਾਂ ਨਾਲ ਸ਼ੇਅਰ ਕਰਾਂਗੇ। ਬੜੇ ਸੱਜਣਾਂ ਦੇ ਕਮੈਂਟਸ ਆਉਂਦੇ ਆ ਆਪਾਂ ਨੂੰ ਵੱਖ-ਵੱਖ ਫੀਡਾਂ ਦੇ ਸੰਬੰਧ ਵਿੱਚ, ਕਿਉਂਕਿ ਆਪਾਂ ਕਿਸੇ ਵੀ ਫੀਡ ਦਾ ਰੇਟ ਨਹੀਂ ਸੀ ਵੀਡੀਓ 'ਚ ਦੱਸਿਆ। ਸੋ ਵੀਡੀਓ ਸ਼ੁਰੂ ਕਰਨ ਤੋਂ ਪਹਿਲਾਂ ਫਤਿਹ ਦੀ ਸਾਂਝ ਪਾਉਂਦੇ ਹਾਂ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਤੇ ਜਿਹੜੇ ਪਸ਼ੂ ਪਾਲਕ ਆਪਣੇ YouTube channel ਤੇ ਨਵੇਂ ਆਏ ਆ, ਸਬਸਕ੍ਰਾਈਬ ਕਰਨਾ ਜੀ, ਤਾਂ ਜੋ ਹੋਰ ਵੀਡੀਓ ਤੁਹਾਡੇ ਕੋਲ ਪਸ਼ੂ ਪਾਲਣ ਦੇ ਕਿੱਤੇ ਦੇ ਸੰਬੰਧ ਵਿੱਚ ਤੇ ਮੈਪਲੀ ਫੀਡ ਦੇ ਰਿਜ਼ਲਟ ਦੇ ਸੰਬੰਧ ਵਿੱਚ ਸਮੇਂ ਸਿਰ ਪਹੁੰਚਦੀਆਂ ਰਹਿਣ। ਸੋ ਮੈਂ ਪਹਿਲਾਂ ਵੀਡੀਓ ਸ਼ੁਰੂ ਕਰਨ ਤੋਂ ਪਹਿਲਾਂ ਕਹਿਣਾ ਚਾਹੂੰਗਾ ਸੱਜਣੋ, ਮੈਪਲੀ ਦੀ ਫੀਡ ਦੀ ਗੱਲ ਕਰੀਏ, ਆਪਾਂ ਪਹਿਲਾਂ ਖੁਦ ਯੂਜ਼ ਕੀਤੀ ਆ, ਉਸ ਤੋਂ ਬਾਅਦ ਆਪਾਂ ਫੀਡ ਦੀ ਡੀਲਰਸ਼ਿਪ ਲਈ ਆ। ਤੇ ਮੈਂ ਜੇ ਆਪਣੇ ਇੱਕ ਹੋਨੈਸਟਲੀ ਓਪੀਨੀਅਨ ਤੁਹਾਨੂੰ ਦਵਾਂ ਤਾਂ ਮੇਰਾ ਕੋਈ ਸੇਲ ਕਰਨ ਦਾ ਜ਼ਿਆਦਾ ਮੇਨ ਮਕਸਦ ਨਹੀਂ, ਆਪਣੇ ਆਪਾਂ ਆਪ ਆਪਣੇ ਫਾਰਮ 'ਚ ਖੁਦ ਯੂਜ਼ ਕਰ ਰਹੇ ਆ। ਇਸ ਟਾਈਮ ਤਿੰਨ ਮੱਝਾਂ ਮਿਲਕਿੰਗ ਤੇ ਚੱਲ ਰਹੀਆਂ ਆਪਣੀਆਂ ਦੁੱਧ ਵਾਲੀਆਂ ਸਪੈਸ਼ਲ, ਤੇ ਉਹਨਾਂ ਤੇ ਆਪਾਂ ਦਸ ਹਜ਼ਾਰ ਫੀਡ ਯੂਜ਼ ਕਰਦੇ ਹਾਂ ਮੋਸਟਲੀ। ਤੇ ਆਪਣਾ ਮੇਨ ਜ਼ਿਆਦਾਤਰ ਇਹੀ ਕੰਮ ਆ ਵੀ ਆਪਾਂ ਆਪਣੇ ਪਸ਼ੂਆਂ ਦੇ ਕਿਸ ਤਰ੍ਹਾਂ ਇਸ ਦੀ ਮੈਪਲੀ ਦੇ ਰਿਜ਼ਲਟ ਲੈ ਰਹੇ ਆ ਤੇ ਆਉਣ ਵਾਲੇ ਸਮੇਂ 'ਚ ਕਿਹੋ ਜਿਹੇ ਆਉਣਗੇ, ਸਾਰੇ ਤੁਹਾਡੇ ਨਾਲ ਸ਼ੇਅਰ ਕਰਾਂਗੇ। ਸੋ ਮੇਰੇ ਕਹਿਣ ਦਾ ਮਤਲਬ ਇਹ ਸੀ ਵੀ ਸੱਜਣ ਕਾਫੀ ਕਮੈਂਟਸ ਕਰ ਦਿੰਦੇ ਵੀ ਇਸ ਦਾ ਰਿਜ਼ਲਟ ਹੈ ਨਹੀਂਗਾ ਫੀਡ ਦਾ, ਜਾਂ ਨੈਗੇਟਿਵ ਕਮੈਂਟ ਚਲੋ ਜਿਹੜੇ ਕਰਦੇ ਆ, ਚਲੋ ਉਹਨਾਂ ਦਾ ਕੰਮ ਆ, ਆਪਾਂ ਕਿਸੇ ਵੀ ਸੱਜਣ ਦੇ ਕਮੈਂਟਸ ਦੇ ਸੰਬੰਧ ਵਿੱਚ ਨਹੀਂ ਕਹਿਣ ਜਾਣਾ ਚਾਹਾਂਗੇ। ਬਟ ਆਪਾਂ ਖੁਦ ਯੂਜ਼ ਕੀਤੀ ਸੀ, ਆਪਾਂ ਨੂੰ ਰਿਜ਼ਲਟ ਥੋੜਾ ਜਿਹਾ ਪੋਜ਼ਿਟਿਵ ਮਿਲਿਆ, ਤਾਂ ਆਪਾਂ ਸੋਚਿਆ ਵੀ ਆਪਾਂ ਆਪਣੇ ਏਰੀਏ 'ਚ ਵੀ ਫਾਰਮਰਾਂ ਨੂੰ ਪ੍ਰੋਵਾਈਡ ਕਰਾਈਏ, ਕਿਉਂਕਿ ਜੇਕਰ ਆਪਾਂ ਇੱਕ ਪ੍ਰੋਫਿਟ ਵਧਾਉਂਦੇ ਆ। ਸੋ ਮੇਰੇ ਦੁੱਧ ਦੇ ਵਿੱਚ ਕਾਫੀ ਜ਼ਿਆਦਾ ਪ੍ਰੋਫਿਟ ਆਇਆ, ਕਿਉਂਕਿ ਮੇਰੀ ਪਸ਼ੂਆਂ ਦੀ ਆਪਣੇ ਦੀ ਫੈਟ ਬਿਲਕੁਲ ਨਹੀਂ ਸੀ ਆਉਂਦੀ, ਤੇ ਮੈਪਲੀ ਦੀ ਫੀਡ ਯੂਜ਼ ਕਰਨ ਨਾਲ ਇੱਕ ਵੀਕ ਦੇ ਵਿੱਚ ਹੀ ਫੈਟ ਦੇ ਵਿੱਚ ਕਾਫੀ ਜ਼ਿਆਦਾ ਫਰਕ ਆਇਆ। ਉਹ ਵੀ ਇੱਕ ਦਿਨ ਤੁਹਾਨੂੰ ਆਪਾਂ ਰਿਵੀਲ ਸਭ ਕੁਝ ਕਰਾਂਗੇ ਡਿਟੇਲ ਦੇ ਵਿੱਚ। ਉਸ ਤੋਂ ਬਾਅਦ ਜੋ ਇਸ ਫੀਡ ਦੇ ਨਾਲ ਯੂਜ਼ ਕਰਨ ਦਾ ਮਕਸਦ ਇਹੀ ਹੈ ਵੀ ਪਸ਼ੂਆਂ ਨੂੰ ਵੀ ਆਪਣੇ ਜਿਹੜੇ ਐਕਸਟਰਨਲ ਖਰਚੇ ਆ ਪਸ਼ੂਆਂ ਦੇ, ਫੋਰ ਐਗਜ਼ਾਮਪਲ ਮਿਨਰਲਸ ਤੇ ਆਪਾਂ ਵਿਟਾਮਿਨਸ ਵੱਖਰੇ ਤੌਰ ਤੇ ਦਿੰਨੇ ਆ, ਜਾਂ ਬਫਰ, ਈਸਟ ਕਲਚਰ ਜਿਹੀਆਂ ਚੀਜ਼ਾਂ ਦੇਣ ਦੀ ਜ਼ਰੂਰਤ ਨਹੀਂ ਪੈਂਦੀ। ਬਾਕੀ ਆਪਾਂ ਨੂੰ ਹਜੇ ਦਿਨ ਥੋੜੀ ਹੋਏ ਆ ਮੈਪਲੀ ਨਾਲ ਜੁੜੇ ਨੂੰ, ਆਉਣ ਵਾਲੇ ਸਮੇਂ 'ਚ ਜਿਹੋ ਜਿਹੇ ਇਸ ਦੇ ਰਿਜ਼ਲਟ ਆਉਣਗੇ ਲੰਮਾ ਸਮਾਂ ਇਸ ਨਾਲ ਜੁੜੇ ਰਵਾਂਗੇ, ਤੇ ਜਿਹੜੇ ਸੱਜਣ ਆਪਣੇ ਨਾਲ ਜੁੜੇ ਹੋਏ ਉਹਨਾਂ ਨੂੰ ਵੀ ਦਿਖਾਉਣ ਦੀ ਟਾਈਮ ਲਈ ਕੋਸ਼ਿਸ਼ ਕਰਾਂਗੇ। ਜ਼ਿਆਦਾ ਵੀਡੀਓ ਲੰਮੀ ਨਾ ਕਰਦੇ ਹੋਏ ਸੱਜਣਾਂ ਨੂੰ ਅੱਜ ਰੇਟ ਦੀ ਗੱਲ ਕਰਦੇ ਸਾਰੇ ਫੀਡ ਦੀ, ਕਿਉਂਕਿ ਅੱਜ ਦੀ ਸਪੈਸ਼ਲ ਵੀਡੀਓ ਮੈਪਲੀ ਦੀਆਂ ਜਿੰਨੀਆਂ ਵੀ ਫੀਡਾਂ ਉਹਨਾਂ ਦੇ ਰੇਟ ਦੱਸਾਂਗੇ। ਤੇ ਇੱਕ ਜੇ ਮੈਂ ਵੀਡੀਓ ਸ਼ੁਰੂ ਕਰਨ ਤੋਂ ਪਹਿਲਾਂ ਇਹੀ ਕਹਿਣਾ ਚਾਹੂੰਗਾ ਵੀ ਜਿਹੜੇ ਇਹ ਰੇਟ ਆ ਅੱਜ ਦੇ ਆ ਸੱਜਣੋ, ਅੱਜ ਤਰੀਕ ਹੈਗੀ ਆ ਜੀ ਪੱਚੀ ਜਨਵਰੀ ਦੋ ਹਜ਼ਾਰ ਪੱਚੀ। ਇਸ ਤੋਂ ਬਾਅਦ ਇਸ ਦੇ ਰੇਟ ਜਿਹੜੇ ਵੱਧ ਘੱਟ ਵੀ ਹੋ ਸਕਦੇ ਆ, ਬਟ ਅੱਜ ਦੇ ਟਾਈਮ ਦੀ ਮੈਂ ਗੱਲ ਕਰਾਂ ਤਾਂ ਜਦੋਂ ਵੀਡੀਓ ਸ਼ੂਟ ਕਰ ਰਹੇ ਆ ਉਸ ਟਾਈਮ ਦਾ ਮੈਂ ਤੁਹਾਨੂੰ ਐਟ ਪ੍ਰੈਜ਼ੈਂਟ ਰੇਟ ਦੱਸ ਦਿੰਦਾ ਇੱਕ ਪਰ ਬੈਗ ਦਾ। ਸੋ ਪਹਿਲੇ ਨੰਬਰ ਤੇ ਜਿਹੜੀ ਸੱਜਣੋ ਮੈਪਲੀ ਦੀ ਫੀਡ ਆਉਂਦੀ ਫਰੈਸ਼ ਫੀਡ, ਜਿਹੜੀ ਕਿ ਇੱਕ ਤਾਜ਼ੇ ਸੂਏ ਪਸ਼ੂ ਨੂੰ ਇੱਕੀ ਦਿਨਾਂ ਤੱਕ ਪੈਂਦੀ, ਜਿਸ ਦਾ ਰੇਟ ਹੈ ਜੀ ਤੇਈ ਸੌ ਪੰਜਾਹ ਰੁਪਏ। ਅਤੇ ਫਰੈਸ਼ ਫੀਡ ਤੋਂ ਬਾਅਦ ਇੱਕੀ ਦਿਨਾਂ ਤੋਂ ਇੱਕ ਸੌ ਵੀਹ ਦਿਨਾਂ ਤੱਕ ਜਿਹੜੀ ਪਸ਼ੂ ਨੂੰ ਫੀਡ ਚੱਲਦੀ ਹੈ ਜੀ ਅਰਲੀ ਫੀਡ, ਜਿਸ ਦਾ ਰੇਟ ਹੈ ਜੀ ਬਾਈ ਸੌ ਪੰਜਾਹ ਰੁਪਏ। ਅਤੇ ਇਸ ਤੋਂ ਬਾਅਦ ਜੋ ਫੀਡ ਆਉਂਦੀ ਹੈ ਜੀ ਮਿਡ ਫੀਡ, ਮੈਪਲੀ ਦੀ ਮਿਡ ਫੀਡ ਆਉਂਦੀ ਆ, ਉਸ ਦਾ ਜੋ ਪ੍ਰਾਈਸ ਆ ਇੱਕੀ ਸੌ ਪੰਜਾਹ ਰੁਪਏ। ਉਸ ਤੋਂ ਬਾਅਦ ਲੇਟ ਫੀਡ ਆਉਂਦੀ ਆ, ਉਸ ਦਾ ਰੇਟ ਆ ਜੀ ਦੋ ਹਜ਼ਾਰ ਪੰਜਾਹ ਰੁਪਏ। ਇਸ ਤੋਂ ਬਾਅਦ ਜਿਹੜੀ ਕਾਮਨ ਫੀਡ ਯੂਜ਼ ਹੁੰਦੀ ਆ, ਆਪਾਂ ਆਪ ਵੀ ਯੂਜ਼ ਕਰ ਰਹੇ ਆ, ਉਸ ਦਾ ਰੇਟ ਹੈ ਜੀ ਪੰਦਰਾਂ ਸੌ ਅੱਸੀ ਰੁਪਏ।
ਮੋਸਟ ਆਫ ਡਿਮਾਂਡ ਫੀਡ ਜਿਹੜੀ ਦੀ ਹੈਗੀ ਦਸ ਹਜ਼ਾਰ ਆਮ ਫਾਰਮਰਾਂ ਦੇ ਲਈ ਤੇ ਜ਼ਿਆਦਾ ਯੂਜ਼ ਵੀ ਇਹ ਰੇਟ ਤੇ ਆਪਾਂ ਵੀ ਖੁਦ ਇਹ ਯੂਜ਼ ਕਰ ਰਹੇ ਹਾਂ। ਇਸ ਦਾ ਰੇਟ ਹੈ ਜੀ ਪੰਦਰਾਂ ਸੌ ਅੱਸੀ ਰੁਪਏ, ਨੋਟ ਡਾਊਨ ਕਰਨਾ। ਅੱਠ ਹਜ਼ਾਰ ਫੀਡ ਦਾ ਰੇਟ ਹੈ ਜੀ ਚੌਦਾਂ ਸੌ ਅੱਸੀ ਰੁਪਏ ਪਰ ਬੈਗ। ਉਸ ਤੋਂ ਬਾਅਦ ਕਾਫ ਸਟਾਰਟਰ ਫੀਡ ਆ, ਉਸ ਦਾ ਰੇਟ ਹੈ ਜੀ ਗਿਆਰਾਂ ਸੌ ਤੀਹ ਰੁਪਏ, ਪੱਚੀ ਕਿਲੋ ਦਾ ਬੈਗ ਹੁੰਦਾ ਜਿਹੜਾ ਕਿ। ਤੇ ਟ੍ਰਾਂਜੀਸ਼ਨ ਫੀਡ ਦਾ ਜੋ ਰੇਟ ਹੈ ਚੌਵੀ ਸੌ ਪੰਜਾਹ ਰੁਪਏ ਇੱਕ ਪ੍ਰਤੀ ਬੈਗ ਦੀ ਗੱਲ ਕਰ ਰਹੇ ਹਾਂ। ਉਸ ਤੋਂ ਬਾਅਦ ਜੋ ਹੀਫਰ ਫੀਡ ਆ, ਉਸ ਦਾ ਰੇਟ ਹੈ ਜੀ ਉੱਨੀ ਸੌ ਪੰਜਾਹ ਰੁਪਏ ਅਤੇ ਜੋ ਡਰਾਈ ਫੀਡ ਆ, ਉਸ ਦਾ ਰੇਟ ਹੈ ਜੀ ਦੋ ਹਜ਼ਾਰ ਪੰਜਾਹ ਰੁਪਏ। ਸੋ ਜਿੰਨੀਆਂ ਮੈਂ ਫੀਡਾਂ ਸੱਜਣਾਂ ਨੂੰ ਦੱਸੀਆਂ ਅਤੇ ਇਸ ਤੋਂ ਬਾਅਦ ਜੋ ਫੀਡ ਰਹਿ ਗਈ ਜੀ ਰੋਜ਼ਵੈਲ, ਸਤਾਰਾਂ ਸੌ ਤੀਹ ਰੁਪਏ ਉਸ ਦਾ ਰੇਟ ਹੈ ਜੀ ਤੇ ਗਰੋਅਰ ਫੀਡ ਆ ਜੋ ਉਸ ਦਾ ਰੇਟ ਹੈ ਜੀ ਦੋ ਹਜ਼ਾਰ ਸੱਤਰ ਰੁਪਏ। ਇਹ ਜਿੰਨੀਆਂ ਫੀਡਾਂ ਮੈਂ ਦੱਸੀਆਂ ਮੈਪਲੀ ਦੀਆਂ, ਇਹ ਮੋਸਟਲੀ ਅਵੇਲੇਬਲ ਹੈ ਜੀ ਫੀਲਡ ਦੇ ਵਿੱਚ ਤੇ ਆਪਾਂ ਅਕੋਰਡਿੰਗ ਟੂ ਡਿਮਾਂਡ ਮੰਗਾਉਣ ਦੀ ਕੋਸ਼ਿਸ਼ ਕਰਦੇ ਹਾਂ। ਸੋ ਮੇਰੀ ਕੋਸ਼ਿਸ਼ ਇਹ ਸੀ ਅੱਜ ਦੀ ਵੀਡੀਓ 'ਚ ਵੀ ਹਰੇਕ ਫਾਰਮਰ ਨੂੰ ਰੇਟ ਪਤਾ ਲੱਗ ਜਾਣ। ਮੈਂ ਫੇਰ ਕਹਿਣਾ ਚਾਹੁੰਦਾ ਵੀ ਅੱਜ ਦੀ ਡੇਟ ਪੱਚੀ ਜਨਵਰੀ ਦੋ ਹਜ਼ਾਰ ਪੱਚੀ ਨੂੰ ਜਿਹੜਾ ਕਿ ਅੱਜ ਦਾ ਰੇਟ ਹੈ ਜੀ ਇਹ ਮੈਪਲੀ ਦੀਆਂ ਸਾਰੀਆਂ ਫੀਡਾਂ ਦੇ, ਇਸ ਤੋਂ ਬਾਅਦ ਵੱਧ ਘੱਟ ਵੀ ਹੋ ਸਕਦਾ। ਸੋ ਇਸੇ ਚੀਜ਼ ਨੂੰ ਮੁੱਖ ਰੱਖਦੇ ਹੋਏ ਅੱਜ ਦੀ ਵੀਡੀਓ ਮੈਂ ਸੱਜਣਾਂ ਨਾਲ ਸ਼ੇਅਰ ਕਰ ਰਿਹਾ ਤੇ ਜਿਹੜੇ ਸੱਜਣ ਆਪਣੇ ਏਰੀਏ 'ਚ ਮੈਪਲੀ ਦੀ ਫੀਡ ਯੂਜ਼ ਕਰਨਾ ਚਾਹੁੰਦੇ, ਆਪਣੇ ਨਾਲ ਕੰਟੈਕਟ ਕਰ ਸਕਦੇ ਆ। ਸਕਰੀਨ ਤੇ ਮੋਬਾਈਲ ਨੰਬਰ ਮੇਰਾ ਚੱਲ ਰਿਹਾ ਜੀ। ਸੋ ਮੈਂ ਆਪਣੇ ਐਡਰੈਸ ਦੀ ਕਨਫਰਮੇਸ਼ਨ ਕਰਾਵਾਂ ਤਾਂ ਵਿਲੇਜ ਰੋੜਾਂ ਵਾਲਾ, ਡਿਸਟ੍ਰਿਕਟ ਸ਼੍ਰੀ ਮੁਕਤਸਰ ਸਾਹਿਬ ਤੇ ਜਿਹੜੇ ਆਪਣੇ ਨੇੜੇ ਦੇ ਸ਼ਹਿਰ ਆ ਸੱਜਣੋ, ਗੁਰੂ ਹਰਸਹਾਏ, ਜਲਾਲਾਬਾਦ, ਵੈਸਟ ਪੰਜਾਬ ਨੀਅਰ ਅਬਾਊਟ ਸ਼ਹਿਰ ਆਪਣੇ। ਸ਼੍ਰੀ ਮੁਕਤਸਰ ਸਾਹਿਬ ਆਪਾਂ ਨੂੰ ਅਠਾਰਾਂ ਕੁ ਕਿਲੋਮੀਟਰ ਆ ਤੇ ਜਲਾਲਾਬਾਦ ਬਾਰਾਂ ਤੇਰਾਂ ਤੇ ਇੰਨਾ ਕੀ ਆਪਾਂ ਨੂੰ ਗੁਰੂ ਹਰਸਹਾਏ ਸ਼ਹਿਰ ਪੈਂਦਾ। ਸੋ ਆਪਣੇ ਏਰੀਏ ਦੇ ਜਿਹੜੇ ਵੀ ਫਾਰਮਰ ਆਪਣੇ ਨਾਲ ਮੈਪਲੀ ਨਾਲ ਜੁੜਨਾ ਚਾਹੁੰਦੇ ਆ, ਉਹ ਆਪਣੇ ਨਾਲ ਸੰਪਰਕ ਕਰ ਸਕਦੇ ਆ ਅਤੇ ਉਮੀਦ ਆ ਵੀ ਮੈਪਲੀ ਦੇ ਰਿਜ਼ਲਟ ਇਸੇ ਤਰ੍ਹਾਂ ਆਉਂਦੇ ਰਹੇ ਤਾਂ ਇੱਕ ਫਾਰਮਰ ਦੇ ਪ੍ਰੋਫਿਟ ਦੇ ਵਿੱਚ ਬੜਾ ਵੱਡਾ ਵਾਧਾ ਹੋਣ ਹੋ ਜਾਵੇਗਾ, ਕਿਉਂਕਿ ਜੋ ਮੈਪਲੀ ਦਾ ਨਿਊਟ੍ਰੀਸ਼ਨ ਦੇ ਬਹੁਤ ਹੀ ਜ਼ਿਆਦਾ ਬਰੀਫਲੀ ਕੰਮ ਕਰ ਰਹੀ ਆ ਤੇ ਨਤੀਜੇ ਵੀ ਬੜੇ ਵਧੀਆ ਆ ਰਹੇ ਆ। ਤੇ ਆਪਾਂ ਮੱਝਾਂ ਦੇ ਵਿੱਚ ਕਿਹੋ ਜਿਹੇ ਇਸ ਦੇ ਰਿਜ਼ਲਟ ਲੈ ਰਹੇ ਆ, ਉਹ ਤੁਹਾਨੂੰ ਆਉਣ ਵਾਲੇ ਸਮੇਂ 'ਚ ਸਾਰਾ ਟਾਈਮ ਟੂ ਟਾਈਮ ਸ਼ੇਅਰ ਕਰਾਂਗੇ। ਤੇ ਚੈਨਲ ਨੂੰ ਸਬਸਕ੍ਰਾਈਬ ਕਰ ਲੈਣਾ ਜਿਹੜੇ ਸੱਜਣ ਨਵੇਂ ਆਏ ਹੋਏ। ਜੇਕਰ ਵੀਡੀਓ ਦਾ ਕੋਈ ਵੈਲਿਊ ਨਹੀਂ ਤੇ ਇਸ ਨੂੰ ਸ਼ੇਅਰ ਕਰਨ ਦੀ ਕੋਸ਼ਿਸ਼ ਕਰਨਾ ਤੇ ਕਮੈਂਟ ਕਰਕੇ ਦੱਸਿਆ ਜੇ ਵੀਡੀਓ ਕਿਸ ਤਰ੍ਹਾਂ ਲੱਗੀ। ਵੀਡੀਓ ਅਖੀਰ ਤੱਕ ਦੇਖਣ ਲਈ ਧੰਨਵਾਦ। ਫਤਿਹ ਦੀ ਸਾਂਝ ਪਾਉਂਦੇ ਹਾਂ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।